ਅੱਜ ਲੋਹੜੀ ਦੇ ਮੌਕੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਸੋ ਅਕਸਰ ਆਪਾਂ ਦੇਖਦੇ ਹਾਂ ਕਿ ਪੁੱਤਾਂ ਦੀ ਲੋਹੜੀ ਤਾਂ ਸਾਰੇ ਮਨਾਉਂਦੇ ਨੇ। ਪਰ ਵਿਧਾਈ ਦੇ ਪਾਤਰ ਨੇ ਐਮਐਲਏ ਸਾਹਿਬ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਆਪਾਂ ਧੀਾਂ ਦੀ ਲੋਹੜੀ ਵੀ ਮਨਾਈਏ। ਧੀਾਂ ਅੱਜ ਕਿਸੇ ਵੀ ਖੇਤਰ ਚ ਲਾ ਲਈਏ, ਪੁੱਤਾਂ ਤੋਂ ਪਿੱਛੇ ਨਹੀਂ ਹੈਗੀਆਂ। ਪੜਾਈ ਚ ਲਾ ਲਈਏ, ਨੌਕਰੀਆਂ ਚ ਲਾ ਲਈਏ, ਵੱਡੇ-ਵੱਡੇ ਰੈਂਕਸ, ਆਫੀਸਰਸ ਤੱਕ ਆਪਣੀਏ ਪਾਰਟੀ ਚ ਲਾਈਏ ਤਾਂ ਸਾਡੇ ਕੋਲ 10 11 ਐਮਐਲਏ ਲੇਡੀਜ਼ ਨੇ ਸੋ ਧੀਆਂ ਅੱਜ ਕੱਲ ਪੁੱਤਾਂ ਦੇ ਬਰਾਬਰ ਮਾਪਿਓ ਦਾ ਸਾਥ ਵਡਾਉਂਦੀਆਂ ਨੇ ਦੁੱਖ ਸੁੱਖ ਚ ਕੰਮ ਆਉਂਦੀਆਂ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਵਿਤਕਰਾ ਧੀਆਂ ਪੁੱਤਾਂ ਦਾ ਕੀਤਾ ਜਾਂਦਾ ਹੈ ਉਹ ਸਮਾਜ ਚੋਂ ਜਲਦ ਤੋਂ ਜਲਦ ਖਤਮ ਹੋਵੇ ਅੱਗੇ ਨਾਲੋਂ ਤਾਂ ਬਹੁਤ ਆਪਾਂ ਦੇਖਦੇ ਹਾਂ ਘਟ ਗਿਆ ਪਰ ਅਜੇ ਵੀ ਜਿਹੜੇ ਥੋੜੀਆਂ ਜਿਹੀਆਂ ਕੁਰੀਤੀਆਂ ਹੈਗੀਆਂ ਨੇ ਉਹ ਦੂਰ ਹੋਣ ਪੰਜਾਬ ਗਿੱਦੇ ਭੰਗੜਿਆਂ ਦੀ ਧਰਤੀ ਸੀ ਫਲੋੜੀਆਂ ਇੱਥੇ ਮਣਾਈਆਂ ਜਾਂਦੀਆਂ ਸੀ ਜਿਹੜੀਆਂ ਥੋੜੇ ਸਾਲਾਂ ਤੋਂ ਆਪਾਂ ਦੇਖਦੇ ਸੀ ਕਿ ਬਾਹਰ ਜਾਣ ਦਾ ਰਵਾਜ ਸ਼ੁਰੂ ਹੋ ਗਿਆ ਆ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਕਿ ਬੱਚੇ ਇੱਥੋਂ ਆਪਣੇ ਪੰਜਾਬ ਇਹੋ ਜੀ ਧਰਤੀ ਨੂੰ ਛੱਡ ਕੇ ਜਾਣਾ ਚਾਹੁੰਦੇ ਸੀ ਉਹ ਆਪਾਂ ਦੂਰ ਕਰੀਏ ਇੱਥੇ ਆਪਾਂ ਨੌਕਰੀਆਂ ਰਹੀਏ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਹੱਸਦਾ ਖੇਡਦਾ ਪੰਜਾਬ ਬਣਾਈਏ ਆਦਮੀ ਪਾਰਟੀ ਦੇ ਵੋਲੰਟੀਅਰਸ ਆਦੇਦਾਰ ਸਬਾਨ ਮੇਰੇ ਬਜ਼ੁਰਗ ਮੇਰੀਆਂ ਮਾਵਾਂ ਭੈਣਾਂ ਆਓ ਖਤੇ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੋਹੜੀ ਦੇ ਮੌਕੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਧੰਨਵਾਦ ਜੀ ਮੈਂ ਐਮਐਲਏ ਸਾਹਿਬ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੁਸੀਂ ਜ਼ਰੂਰ ਹਾਜ਼ਰੀ ਲਵਾ ਕੇ ਜਾਓ ਸਾਡੇ ਵਲੰਟੀਅਰਸ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਇਕੱਠੇ ਮਿਲ ਕੇ ਜਾਓ ਸੋ ਅਕਸਰ ਆਪਾਂ ਦੇਖਦੇ ਹਾਂ ਕਿ ਪੁੱਤਾਂ ਦੀ ਲੋਹੜੀ ਤਾਂ ਸਾਰੇ ਮਨਾਉਂਦੇ ਨੇ ਪਰ ਵਿਧਾਈ ਦੇ ਪਾਤਰ ਨੇ ਐਮਐਲਏ ਸਾਹਿਬ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਆਪਾਂ ਧੀਾਂ ਦੀ ਲੋਹੜੀ ਵੀ ਮਨਾਈ ਤੀਆਂ ਅੱਜ ਕਿਸੇ ਵੀ ਖੇਤਰ ਚ ਲਾ ਲਈਏ ਪੁੱਤਾਂ ਤੋਂ ਪਿੱਛੇ ਨਹੀਂ ਹੈਗੀਆਂ ਪੜਾਈ ਚ ਲਾ ਲਈਏ ਨੌਕਰੀਆਂ ਚ ਲਾ ਲਈਏ ਵੱਡੇ ਵੱਡੇ ਰੈਂਕਸ ਆਫੀਸਰਸ ਤੱਕ ਆਪਣੀਏ ਪਾਰਟੀ ਚ ਲਾਈਏ ਤਾਂ ਸਾਡੇ ਕੋਲ 10 11 ਐਮਐਲਏ ਲੇਡੀਜ਼ ਨੇ ਸੋ ਤੀਆਂ ਅੱਜਕੱਲ ਪੁੱਤਾਂ ਦੇ ਬਰਾਬਰ ਆਪੇ ਉਹਦਾ ਸਾਥ ਵਣਾਉਂਦੀਆਂ ਨੇ ਦੁੱਖ ਸੁੱਖ ਚ ਕੰਮ ਆਉਂਦੀਆਂ ਨੇ ਸੋ ਇਹ ਬਹੁਤ ਵਧੀਆ ਉਪਰਾਲਾ ਐ ਐਮਐਲਏ ਸਾਹਿਬ ਵੱਲੋਂ ਵੀ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਵਿਤਕਰਾ ਧੀਆਂ ਪੁੱਤਾਂ ਦਾ ਕੀਤਾ ਜਾਂਦਾ ਹੈ ਉਹ ਸਮਾਜ ਚੋਂ ਜਲਦ ਤੋਂ ਜਲਦ ਖਤਮ ਹੋਵੇ ਅੱਗੇ ਨਾਲੋਂ ਤਾਂ ਬਹੁਤ ਆਪਾਂ ਦੇਖਦੇ ਆ ਘਟ ਗਿਆ ਪਰ ਅਜੇ ਵੀ ਜਿਹੜੀਆਂ ਇਹ ਪ੍ਰੀਤੀਆਂ ਹੈਗੀਆਂ ਨੇ ਉਹ ਦੂਰ ਹੋਣ ਪਰਮਾਤਮਾ ਕਰੇ ਨਵਾਂ ਸਾਲ ਇਹ ਲੋੜੀਆਂ ਇਹ ਤੁਹਾਡੇ ਸਾਰੇ ਘਰਾਂ ਚ ਖੁਸ਼ੀਆਂ ਖੇੜੇ ਲੈ ਕੇ ਆਉਣ ਤੁਸੀਂ ਸਾਰੇ ਖੁਸ਼ੀ ਖੁਸ਼ੀਆਂ ਖੇੜੇ ਤੁਹਾਡੇ ਘਰਾਂ ਚ ਆਉਣ ਕੋ ਗਵਰਸ਼ੁ ਖੁਸ਼ ਰਹੋ ਖੁਸ਼ਹਾਲ ਪੰਜਾਬ ਬਣੇ ਇਹੀ ਸੀਐਮ ਸਾਹਿਬ ਦਾ ਸੁਪਨਾ ਹੈ ਕਿ ਜਿਹੜੀ ਪੰਜਾਬ ਗਿੱਧੇ ਭੰਗੜਿਆਂ ਦੀ ਧਰਤੀ ਸੀ ਲੋੜੀਆਂ ਇੱਥੇ ਮਣਾਈਆਂ ਜਾਂਦੀਆਂ ਸੀ ਜਿਹੜੀਆਂ ਥੋੜੇ ਸਾਲਾਂ ਤੋਂ ਆਪਾਂ ਦੇਖਦੇ ਸੀ ਕਿ ਬਾਹਰ ਜਾਣ ਦਾ ਨਿਵਾਸ ਸ਼ੁਰੂ ਹੋ ਗਿਆ ਆ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਕਿ ਬੱਚੇ ਇਥੋਂ ਆਪਣੇ ਪੰਜਾਬ ਇਹ ਜੀ ਧਰਤੀ ਨੂੰ ਛੱਡ ਕੇ ਜਾਣਾ ਚਾਹੁੰਦੇ ਸੀ ਉਹ ਆਪਾਂ ਦੂਰ ਕਰੀਏ ਇੱਥੇ ਆਪਾਂ ਨੌਕਰੀਆਂ ਦਈਏ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਹੱਸਦਾ ਖੇਂਦਾ ਪੰਜਾਬ ਬਣਾਈਏ ਸੋ ਇੰਨੀ ਕੁ ਮੇਰੀ ਬੇਨਤੀ ਸੀ ਤੁਹਾਡੇ ਅੱਗੇ ਤੁਹਾਡਾ ਇੱਥੇ ਆਉਣ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ 'ਤੇ ਆ ਜੀ ਤੇ ਤੁਸੀਂ ਸਾਡੀ ਪਾਰਟੀ ਨਾਲ ਜੁੜੇ ਆ ਸਾਡੇ ਆਪਣੇ ਆ ਬਹੁਤ ਖੁਸ਼ੀ ਹੁੰਦੀ ਹੈ ਤੁਹਾਨੂੰ ਮਿਲ ਕੇ ਹਮੇਸ਼ਾ ਹੀ ਤੇ ਇੰਨੀ ਕੁ ਬੇਨਤੀ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ